ਅੱਜ ਦੋਸਤੋ, ਅੱਜ ਮੇਰੇ ਲਈ ਇੱਕ ਬੜਾ ਇਤਿਹਾਸਕ ਦਿਨ ਹੈ। ਮੈਂ ਇਸ ਕਰਕੇ ਕਹਿੰਦਾ ਕਿ ਇੱਕ ਤਾਂ ਇਤਿਹਾਸਕ ਸ਼ਹਿਰ 'ਚ ਬੈਠੇ ਹਾਂ ਤੇ ਜਦੋਂ ਆਪਾਂ ਹਿਸਟਰੀ ਇਤਿਹਾਸਕ ਸ਼ਹਿਰ 'ਚ ਆਉਂਦੇ ਹਾਂ ਤੇ ਸਾਡੇ ਪਰਦੇਸਾਂ ਮਨਾਂ ਦੇ ਵਿੱਚ ਉਹ ਅਸੀਂ ਆਪਣੇ ਪੰਜਾਬ ਨਾਲ ਜੁੜ ਜਾਂਦੇ ਹਾਂ, ਅਸੀਂ ਆਪਣੇ ਵਿਰਸੇ ਨਾਲ ਜੁੜ ਜਾਂਦੇ ਹਾਂ। ਤੇ ਸੁਲਤਾਨ ਬਾਈ ਪ੍ਰੋਗਰਾਮ ਲਿਆ ਰਹੇ ਨੇ ਤੇ ਸੁਲਤਾਨ ਹੋਣੀ ਕਿਸੇ ਤਾਰੁਫ਼ ਦਾ ਮੁਹਤਾਜ ਨਹੀਂ ਨੇ। ਸੋ ਮੇਲਿਆਂ ਨਾਲ ਇਹਨਾਂ ਦੀ ਬਹੁਤ ਜਾਣ ਪਛਾਣ ਆ, ਮੇਲਿਆਂ ਦੀ ਬੈਕਗਰਾਉਂਡ ਦੇ ਇਹਨਾਂ ਦੀ ਬਹੁਤ ਜਾਣ ਪਛਾਣ ਆ। ਬੈਲਰਟ 'ਚ ਰਹਿੰਦੇ ਨੇ ਤੇ ਬੈਲਰਟ ਦੇ ਵਿੱਚ ਆਰਫ ਲੋਹਾਰ ਹੋਣਾ ਦਾ ਜਿਹੜਾ ਉਹਨਾਂ ਦੀ ਇਸ ਟੂਰ ਦਾ ਪਹਿਲਾ ਸ਼ੋਅ ਹੈ, ਉਹ ਬੈਲਰਟ 'ਚ ਲੈ ਕੇ ਆ ਰਹੇ ਨੇ। ਸੋ ਇਸ ਤੋਂ ਵਧੀਆ ਇੱਕ ਨਵਾਂ ਇਤਿਹਾਸ ਸਿਰਜਣ ਦੀ ਕੋਸ਼ਿਸ਼, ਇੱਕ ਇਤਿਹਾਸਕ ਸ਼ਹਿਰ ਦੇ ਵਿੱਚ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਸਾਂਝ, ਜਿਹੜੀ ਕਿ ਸਾਹਿਤਕਾਰ ਤੇ ਮੇਲਿਆਂ ਦੇ ਮਕਸਦ ਵਿੱਚ ਅਸੀਂ ਅਕਸਰ ਗੱਲਾਂ ਕਰਦੇ ਹਾਂ, ਉਹ ਨਜ਼ਰ ਆਏਗੀ। ਤੇ ਉਹਨਾਂ ਦੀ ਇਸ ਭਾਵਨਾ ਬਾਰੇ, ਉਹਨਾਂ ਦੀ ਇਸ ਹਿੰਮਤ ਬਾਰੇ, ਉਹਨਾਂ ਦੇ ਇਸ ਜਜ਼ਬੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਜਿਹੜਾ ਪ੍ਰੋਗਰਾਮ ਹੋਣ ਲੱਗਾ ਉਹਦੇ ਬਾਰੇ ਗੱਲ ਕਰਾਂਗੇ। ਤੇ ਹਾਂਜੀ ਸੁਲਤਾਨ ਜੀ, ਜਿਵੇਂ ਮੈਂ ਦੱਸਿਆ, ਤੇ ਕਿਵੇਂ ਤੁਹਾਨੂੰ ਲੱਗਾ ਵੀ ਤੁਹਾਨੂੰ ਇਹ ਸ਼ੋਅ ਕਰਾਉਣਾ ਚਾਹੀਦਾ?
ਬਿਲਕੁਲ। ਭਾਜੀ, ਮੈਂ ਨਾ 2015 ਦੇ ਵਿੱਚ ਮੂਵ ਹੋਇਆ ਸੀਗਾ ਬਾਲਾਰਟ ਦੇ ਵਿੱਚ। ਪਹਿਲਾਂ ਸਾਨੂੰ ਥੋੜ੍ਹਾ ਬਹੁਤ ਐਕਸਪੀਰੀਅੰਸ ਹੈਗਾ ਉੱਥੇ, ਇੱਕ ਦੋ ਅਸੀਂ ਸ਼ੋਅ ਕਰਵਾਏ ਨੇ, ਜਾਣੀ ਕਿ ਰੀਅਲਟੀ ਸ਼ੋਅ, ਜਿਵੇਂ ਸਿੰਗਿੰਗ ਕੰਪੀਟੀਸ਼ਨ ਕਰਵਾਇਆ ਆਲ ਓਵਰ ਆਸਟ੍ਰੇਲੀਆ ਦੇ ਵਿੱਚ, ਅਸੀਂ ਉਹਦੇ ਆਡੀਸ਼ਨ ਕੀਤੇ ਨੇ। ਅਤੇ ਹੁਣ ਉਰੇ ਦੇ ਮੈਨੂੰ 8 ਸਾਲ ਹੋ ਗਏ ਬਾਲਾਰਟ ਮੂਵ ਹੋਏ ਨੂੰ, ਅਤੇ ਮੈਨੂੰ ਲੱਗਿਆ ਕਿ ਉਰੇ ਪਾਕਿਸਤਾਨ ਦਾ ਅਤੇ ਪੰਜਾਬ ਦਾ ਇੱਕ ਸਾਂਝ ਹੋਣੀ ਚਾਹੀਦੀ ਹੈ, ਇੰਡੀਅਨ ਪੰਜਾਬ ਦੀ, ਅਤੇ ਪਾਕਿਸਤਾਨੀ ਕਮਿਊਨਿਟੀ ਬਹੁਤ ਹੈ ਉਰੇ, ਅਤੇ ਕਿਉਂ ਨਾ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਵੀ ਆਪਦੇ ਨਾਲ ਇਕੱਠਾ ਕਰੀਏ ਅਤੇ ਇੱਕ ਸਾਂਝ ਪਾਈਏ ਪਰਿਵਾਰਕ ਜੀ। ਤਾਂ ਕਰਕੇ ਇਸ ਕਰਕੇ ਅਸੀਂ ਇਹ ਸੋਚਿਆ ਕਿ ਅਸੀਂ ਆਰਿਫ ਲੋਹਾਰ ਜੀ ਨੂੰ ਉਰੇ ਲੈ ਕੇ ਆਈਏ।
ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਕੀਤੀ ਹੈ, ਇਹ ਬਹੁਤ ਵੱਡੀ ਗੱਲ ਹੈ ਜੀ। ਔਰ ਰੀਜਨਲ ਸਿਟੀ ਮੈਂ ਸਮਝਦਾ ਕਿ ਨਵੀਂ ਕਲਾਕਾਰੀ ਔਰ ਨਵੀਂ ਵੰਨਗੀ ਲੈ ਕੇ ਆਉਂਦੇ ਨੇ, ਇੱਕ ਵਰਾਇਟੀ ਲੈ ਕੇ ਆਉਂਦੇ ਨੇ ਤੇ ਉਹ ਇੱਕ ਚੰਗਾ ਸ਼ਗਨ ਹੈ।
ਜੀ।
ਕਿਵੇਂ ਤੁਹਾਨੂੰ ਮਤਲਬ ਲੱਗ ਰਿਹਾ ਵੀ ਹੁਣ ਤੁਹਾਡਾ ਰੋਲ ਬਦਲ ਜਾਏਗਾ, ਤੁਸੀਂ ਹੁਣ ਸਾਊਂਡ ਤੋਂ ਬਾਹਰ ਨਿਕਲ ਕੇ ਇੱਕ ਹੋਰ ਵੱਡੇ ਦਾਇਰੇ 'ਚ ਚਲੇ ਗਏ ਹੋ?
ਭਾਜੀ, ਬੜਾ ਮੁਸ਼ਕਿਲ ਹੈ ਜੀ ਆਪਦੇ ਆਪ ਨੂੰ ਇੱਧਰਲੇ ਪਾਸੇ ਇੱਕ ਫੀਲਡ 'ਚੋਂ ਕੱਢ ਕੇ ਦੂਸਰੇ ਪਾਸੇ ਪਾਉਣਾ। ਮੈਨੂੰ ਲੱਗ ਰਿਹਾ ਕਿ ਇੱਕ ਐਜ਼ ਏ ਔਰਗਨਾਈਜ਼ਰ ਬਹੁਤ ਵੱਡੀ ਰਿਸਪੋਂਸੀਬਿਲਟੀ ਹੈ ਭਾਜੀ, ਲੋਕਾਂ ਤੱਕ ਉਸ ਚੀਜ਼ ਨੂੰ ਪਹੁੰਚਾਉਣਾ ਵੀ ਅਸੀਂ ਆਹ ਸ਼ੋਅ ਕਰਾ ਰਹੇ ਹਾਂ, ਇਸ ਚੀਜ਼ ਨੂੰ ਪਹੁੰਚਾਉਣਾ ਬੜੀ ਜ਼ਿੰਮੇਵਾਰੀ ਵਾਲਾ ਕੰਮ ਆ ਅਤੇ ਨਾਲ ਬੜੀ ਮਿਹਨਤ ਵਾਲਾ ਕੰਮ ਹੈ ਜੀ। ਅਤੇ ਅਸੀਂ ਹੌਲੀ ਹੌਲੀ ਸਿੱਖ ਵੀ ਰਹੇ ਹਾਂ ਵੀ ਕਿਵੇਂ ਕਿਵੇਂ ਅਸੀਂ ਇਸ ਨੂੰ ਪ੍ਰਮੋਟ ਕਰੀਏ, ਕਿਵੇਂ ਇਹਦੇ ਨੂੰ ਆਈਏ। ਹੋ ਸਕਦਾ ਕਿ ਇਸ ਵਾਰ ਸਾਡੇ ਤੋਂ ਕੁਛ ਗਲਤੀਆਂ ਰਹਿ ਜਾਣ, ਪਰ ਨੈਕਸਟ ਟਾਈਮ ਜੇ ਅਸੀਂ ਕੁਛ ਵੀ ਕਰਾਇਆ ਤਾਂ ਅਸੀਂ ਉਹ ਸਾਰੀਆਂ ਗਲਤੀਆਂ ਜੋ ਵੀ ਅੱਜ ਅਸੀਂ ਫੇਸ ਕਰ ਰਹੇ ਹਾਂ, ਉਹ ਅਸੀਂ ਦੂਰ ਕਰਾਂਗੇ। ਅਤੇ ਥੋੜ੍ਹਾ ਬਹੁਤ ਐਕਸਪੀਰੀਅੰਸ ਹੈਗਾ ਸਾਨੂੰ ਪਹਿਲਾਂ, ਤਾਂ ਹੀ ਭਾਜੀ ਅਸੀਂ ਇਹ ਸ਼ੁਰੂ ਕੀਤਾ ਵੀ ਅਸੀਂ ਬਾਲਾਰਟ ਦੇ ਵਿੱਚ ਵੀ ਕਰੀਏ।
ਕਿਆ ਬਾਤ। ਨਹੀਂ ਨਹੀਂ, ਆਲਰੇਡੀ ਮੈਂ ਸਮਝਦਾ ਸੀਜ਼ਨਡ ਨੇ ਜੀ, ਇਹਨਾਂ ਨੇ ਵੱਡੇ ਵੱਡੇ ਕਲਾਕਾਰਾਂ ਨਾਲ ਵੀ ਕੰਮ ਕੀਤਾ ਤੇ ਲੈ ਕੇ ਆਏ ਨੇ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਇਸ ਟੂਰ ਦੇ ਵਿੱਚ ਆਰਫ ਹੋਣਾ ਦੇ ਬੱਚੇ ਵੀ ਨਾਲ ਆ ਰਹੇ ਆ। ਮੈਂ ਲਾਹੌਰ ਬॉयਜ਼ ਉਹਨਾਂ ਨੂੰ ਕਹਿੰਦਾ ਹੁੰਦਾ, ਤੇ ਉਹ ਇੱਥੇ ਆਉਣਗੇ ਤੇ ਜਿਵੇਂ ਇੱਕ ਪੀੜ੍ਹੀ ਤੋਂ ਦੂਜੀ ਤੀਜੀ ਪੀੜ੍ਹੀ ਚੱਲ ਰਹੀ ਹੈ ਤੇ ਉਹ ਵੀ ਇੱਥੇ ਆ ਰਹੇ ਨੇ।
ਅੱਛਾ ਜੀ।
ਤੇ ਹੋਰ ਤੁਹਾਡੇ ਮਨ 'ਚ ਕੀ ਚਾਅ ਨੇ ਜਾਂ ਕੀ ਕੋਸ਼ਿਸ਼ਾਂ ਨੇ ਵੀ ਇਸ ਪ੍ਰੋਗਰਾਮ ਨੂੰ ਵਧੀਆ ਬਣਾਉਣ ਲਈ?
ਭਾਜੀ, ਸਾਨੂੰ ਇਹੀ ਹੈ ਕਿ ਦੇਖੋ, ਅਸੀਂ ਆਪਦੇ ਵੱਲੋਂ ਕੋਸ਼ਿਸ਼ਾਂ ਬਹੁਤ ਕਰ ਰਹੇ ਹਾਂ, ਕਿਉਂਕਿ ਉਰੇ ਇਕੱਲਾ ਇਹ ਸੀਮਿਤ ਆਪਣੇ ਇੰਡੀਆ ਤੱਕ ਨਹੀਂ ਰਹਿਣਾ। ਪਾਕਿਸਤਾਨੀ ਭਾਈਚਾਰਾ ਪਹਿਲੀ ਵਾਰ ਮੈਨੂੰ ਲੱਗਦਾ ਹੋਊਗਾ ਵੀ ਉਰੇ ਬਾਲਾਰਟ ਦੇ ਵਿੱਚ ਪਾਕਿਸਤਾਨੀ ਕਮਿਊਨਿਟੀ ਅਤੇ ਇੰਡੀਅਨ ਕਮਿਊਨਿਟੀ ਕੋਈ ਇੱਕ ਸ਼ੋਅ ਨੂੰ ਦੇਖਣ ਲਈ ਜਾਣਗੇ। ਨਹੀਂ ਤਾਂ ਸ਼ੋਅ ਹੁੰਦੇ ਨੇ ਆਪਣੇ ਪਾਕਿਸਤਾਨੀ ਵਾਲੇ ਅਲੱਗ ਕਰਦੇ ਨੇ, ਆਪਣੇ ਇੰਡੀਅਨਸ ਅਲੱਗ ਕਰਦੇ ਨੇ। ਤਾਂ ਇਹ ਪਹਿਲਾ ਸ਼ੋਅ ਹੋਊਗਾ ਜਿਹੜਾ ਦੋਨੇ ਕਮਿਊਨਿਟੀਆਂ ਨੂੰ ਉਰੇ ਇਕੱਠਾ ਕਰੇਗਾ।
ਔਰ ਮੈਂ ਸਮਝਦਾ ਆਰਫ ਹੋਣਾਂ ਨੇ ਸਾਂਝ ਦੀ ਕਈ ਵਾਰੀ ਗੱਲ ਕੀਤੀ ਹੈ, ਉਹਨਾਂ ਦੇ ਪੰਜਾਬੀ ਜਿਹੜੇ ਲਹਿੰਦੇ ਚੜ੍ਹਦੇ ਪੰਜਾਬੀ ਕਲਾਕਾਰਾਂ ਨਾਲ ਸਾਂਝੇ ਗੀਤ ਵੀ ਹੈਗੇ ਨੇ। ਅਤੇ ਜਿਹੜੀ ਮਿਸਾਲ ਜਿਹੜੀਆਂ ਸਰਕਾਰਾਂ ਔਰ ਲੋਕਾਂ 'ਚ ਸਾਂਝ ਪੰਜਾਬੀਆਂ ਦੇ ਦਿਲਾਂ 'ਚ ਹੈ, ਅਤੇ ਮੈਂ ਇਹਨੂੰ ਇਹ ਸਮਝਦਾ ਵੀ ਇਹ ਆਸਟ੍ਰੇਲੀਅਨ ਪੰਜਾਬੀਆਂ ਦੀ ਸਾਂਝ ਹੈ।
ਬਿਲਕੁਲ ਬਿਲਕੁਲ
ਅਤੇ ਜੋ ਕਿ ਦਿਲੋਂ ਅਸੀਂ ਪੰਜਾਬੀ ਹਾਂ, ਸਾਡੇ ਰੰਗ ਰੂਪ ਸਭ ਕਲਚਰ, ਬੋਲੀ, ਕਲਚਰ, ਸੱਭਿਆਚਾਰ, ਪਹਿਰਾਵੇ ਸੇਮ ਨੇ, ਖਾਣ ਪੀਣ ਸੇਮ ਹੈ, ਅਤੇ ਇਸ ਕਰਕੇ ਇਹ ਆਸਟ੍ਰੇਲੀਅਨ ਪੰਜਾਬ ਦੀ ਸਾਂਝ ਪੀੜ੍ਹੀ ਹੋਵੇਗੀ, ਸੰਘਣੀ ਹੋਵੇਗੀ, ਹੈ ਨਾ?
ਸੇਮ ਹੈ ਜੀ, ਸੇਮ ਸੰਘਣੀ ਹੋਏਗੀ। ਬਿਲਕੁਲ ਭਾਜੀ, ਬਿਲਕੁਲ ਠੀਕ ਕਿਹਾ ਤੁਸੀਂ। ਤੇ ਇਹਦੇ ਨਾਲ ਬਹੁਤ ਪਿਆਰ ਹੋਰ ਵਧੇਗਾ ਆਪਸ ਦੇ ਵਿੱਚ। ਥੋੜ੍ਹੀਆਂ ਬਹੁਤਾਂ ਜਿਹੜੀਆਂ ਰੰਜਿਸ਼ਾਂ ਹੋਣਗੀਆਂ ਵੀ ਇੰਡੀਆ ਰਹਿੰਦੇ ਹੋਏ, ਪਰ ਉਰੇ ਆ ਕੇ ਉਹ ਇਸ ਤਰ੍ਹਾਂ ਦਾ ਕੁਝ ਨਹੀਂ ਆਪਾਂ ਨੂੰ ਦੇਖਣ ਨੂੰ ਮਿਲੇਗਾ ਕਿ ਕਈ ਵਾਰ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਪਾਕਿਸਤਾਨ ਤੋਂ ਨੇ, ਪੰਜਾਬ ਤੋਂ ਨੇ, ਇਸ ਚੀਜ਼ ਦਾ ਨਹੀਂ ਪਤਾ ਲੱਗਦਾ। ਭਾਜੀ, ਇਹ ਸਾਂਝ ਬਹੁਤ ਦੂਰ ਤੱਕ ਜਾਏਗੀ, ਮੈਨੂੰ ਲੱਗ ਰਿਹਾ ਇਸ ਟਾਈਮ।
ਬਿਲਕੁਲ ਠੀਕ ਹੈ। ਔਰ ਅਸੀਂ ਤੇ ਤੁਹਾਨੂੰ ਲੱਗਦਾ ਕਿ ਜਿਹੜੇ ਲਹਿੰਦੇ ਪੰਜਾਬ ਦੇ ਕੁਝ ਬੱਚੇ ਇੱਥੇ ਨੇ, ਉਹ ਵੀ ਨਾਲ ਉਹਨਾਂ ਨਾਲ ਕੋਈ ਇੰਟਰੈਕਸ਼ਨ ਹੋਈ ਹੋਵੇ, ਜੋ ਵੀ ਮਿਲਣਾ ਚਾਹੁੰਦੇ ਨੇ, ਕਿਉਂਕਿ ਆਰਫ ਉਹਨਾਂ ਦੇ ਬੱਚੇ ਵੀ ਆ ਰਹੇ ਨੇ, ਅਤੇ ਤੁਹਾਨੂੰ ਲੱਗ ਰਿਹਾ ਵੀ ਉਹਨਾਂ ਦੀਆਂ ਫੈਮਿਲੀਜ਼ ਦੇ ਵਿੱਚ ਵੀ ਕੁਝ ਫੀਡਬੈਕ ਹੈ?
ਜੀ ਬਿਲਕੁਲ ਭਾਜੀ, ਸਾਨੂੰ ਪਾਕਿਸਤਾਨੀ ਜਿਹੜੀ ਫੈਮਲੀਜ਼ ਨੇ ਉਹਨਾਂ ਦੇ ਫੋਨ ਆ ਰਹੇ ਨੇ, ਜਿਵੇਂ ਕਿਸੇ ਦੇ ਲੋਕਲ ਬਿਜ਼ਨਸ ਨੇ, ਰੈਸਟੋਰੈਂਟ ਨੇ, ਉਹਨਾਂ ਸਾਨੂੰ ਫੋਨ ਆਇਆ ਵੀ ਤੁਸੀਂ ਪਾਕਿਸਤਾਨੀ ਸਿੰਗਰ ਲੈ ਕੇ ਆ ਰਹੇ ਹੋ, ਪਾਕਿਸਤਾਨੀ ਸ਼ੋਅ ਲੈ ਕੇ ਆ ਰਹੇ ਹੋ, ਤੁਸੀਂ ਸਾਨੂੰ ਦੱਸਣਾ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ।
ਕਿਆ ਬਾਤ ਹੈ।
ਇਹ ਬਹੁਤ ਵੱਡੀ ਗੱਲ ਆ ਭਾਜੀ, ਕਿਸੇ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਸਾਨੂੰ ਦੱਸੋ ਵੀ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ, ਤੁਹਾਡੀ ਕੀ ਹੈਲਪ ਕਰੀਏ ਇਸ ਚੀਜ਼ ਲਈ। ਅਸੀਂ ਬਸ ਸਿਰਫ ਸਾਡੇ ਬੱਚਿਆਂ ਨੂੰ ਉਹਨਾਂ ਨੂੰ ਮਿਲਾ ਦਿਓ ਅਤੇ ਇਹ ਉਹ ਬੱਚੇ ਨਾਲ ਲੈ ਕੇ ਆ ਰਹੇ ਨੇ। ਇਹ ਵੀ ਭਾਜੀ ਇੱਕ ਬਹੁਤ ਅੱਛੀ ਗੱਲ ਹੈ ਮੇਰੇ ਹਿਸਾਬ ਨਾਲ।
ਮੈਂ ਸਮਝਦਾ ਇਹ ਬਹੁਤ ਵੱਡੀ ਗੱਲ ਹੈ। ਔਰ ਅਸੀਂ ਜਿਹੜੀਆਂ ਆਪਣੀਆਂ ਜੜ੍ਹਾਂ ਨਾਲੋਂ ਕਈ ਵਾਰੀ ਟੁੱਟੇ ਮਹਿਸੂਸ ਕਰਦੇ ਹਾਂ, ਅਤੇ ਜਦੋਂ ਇੱਥੋਂ ਦੇ ਬੱਚੇ ਜਾਂ ਬੱਚੇ ਨਾਲ ਜੁੜਨਗੇ ਅਤੇ ਇਹਨਾਂ ਗੀਤਾਂ ਦੀ ਇੱਕ ਮੇਲੇ ਦਾ ਇੱਕ ਮਕਸਦ ਸਫਲ ਹੁੰਦਾ।
ਜੀ ਬਿਲਕੁਲ ਬਿਲਕੁਲ
ਅਤੇ ਮੈਨੂੰ ਲੱਗਦਾ ਵੀ ਸਾਡੀ ਸਾਰਿਆਂ ਦੀ ਇਹ ਮੋਰਲ ਜ਼ਿੰਮੇਵਾਰੀ ਹੈ ਕਿ ਅਸੀਂ ਇਹੋ ਜਿਹੇ ਸਾਂਝਾਂ ਨੂੰ, ਇਹੋ ਜਿਹੇ ਮੇਲਿਆਂ ਨੂੰ ਵੱਧ ਚੜ੍ਹ ਕੇ ਮਦਦ ਕਰੀਏ, ਵੱਧ ਚੜ੍ਹ ਕੇ ਸਪੋਰਟ ਕਰੀਏ।
ਬਿਲਕੁਲ
ਔਰ ਜਿੱਦਾਂ ਕਿ ਲੋਕ ਬੈਲਰਟ ਦੇ ਇਤਿਹਾਸਕ ਸ਼ਹਿਰ ਨੂੰ ਵੇਖਣ ਆਉਂਦੇ ਨੇ, ਇਹ ਹਰ ਸਾਲ ਇੱਥੇ ਇੱਕ ਇਤਿਹਾਸਕ ਮੇਲਾ ਹੀ ਬਣ ਜੇ। ਔਰ ਇਹ ਜਿਹੜਾ ਤੁਸੀਂ ਜਿਹਨੂੰ ਕਹਿੰਦੇ ਗੁੜ੍ਹਤੀ ਦੇਣ ਲੱਗੇ ਜੇ, ਜਿਹਨੂੰ ਬੂਟਾ ਲਾਉਣ ਲੱਗੇ ਜੇ, ਕੋਈ ਹੋਰ ਗੱਲ ਜਿਹੜੀ ਮੈਂ ਕਹਿਣੋਂ ਭੁੱਲ ਗਿਆ ਹੋਵਾਂ ਜਾਂ ਤੁਹਾਡੇ ਮਨ 'ਚ ਹੋਵੇ, ਤੁਸੀਂ ਕਹਿ ਸਕਦੇ ਹੋ।
ਜੀ। ਨਹੀਂ ਭਾਜੀ, ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਸ਼ੋਅ ਹੁੰਦੇ ਨੇ ਭਾਜੀ, ਇਹ ਕੋਈ ਇੱਕ ਬੰਦੇ ਤੱਕ ਸੀਮਿਤ ਨਹੀਂ ਰਹਿੰਦੇ। ਇਹ ਇੱਕ ਬੰਦਾ ਕਰਾ ਨਹੀਂ ਸਕਦਾ ਵੀ ਇਹਦੇ ਲਈ ਪੂਰੀ ਟੀਮ ਚਾਹੀਦੀ ਹੈ, ਇਹਦੇ ਲਈ ਪੂਰੇ ਸਪੋਂਸਰ ਚਾਹੀਦੇ ਨੇ, ਲੋਕਾਂ ਦਾ ਸਾਥ ਚਾਹੀਦਾ। ਜਿੰਨਾ ਤੱਕ ਸਪੋਂਸਰ ਨਹੀਂ ਹੁੰਦੇ, ਲੋਕਾਂ ਦਾ ਸਾਥ ਨਹੀਂ ਹੁੰਦਾ, ਜਾਂ ਤੁਸੀਂ ਕਿਸੇ ਸ਼ੋਅ 'ਚ ਨਹੀਂ ਆਉਂਦੇ ਤਾਂ ਸ਼ੋਅ ਸਫਲ ਨਹੀਂ ਹੁੰਦੇ। ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਵੱਧ ਚੜ੍ਹ ਕੇ ਪਹੁੰਚੋ ਸਾਰੇ ਜਾਣੇ ਅਤੇ ਸ਼ੋਅ ਨੂੰ ਸਫਲ ਕਰਾਓ।
ਤੇ ਦੇਖੋ ਜੀ, ਬਹੁਤ ਵਧੀਆ ਲੱਗਾ, ਪਰਫਾਰਮਿੰਗ ਆਰਟ ਦੇ ਵਿੱਚ ਇਕੱਠੇ ਹੋ ਰਹੇ ਨੇ ਤੇ ਸੁਲਤਾਨ ਜੀ ਨਾਲ ਸਾਂਝ ਪਾਓ, ਆਸਟ੍ਰੇਲੀਅਨ ਪੰਜਾਬੀਆਂ ਨਾਲ ਸਾਂਝ ਪਾਓ ਤੇ ਆਓ ਪੰਜਾਬੀਅਤ ਦੇ ਇਸ ਬੂਟੇ 'ਚ ਵੜ ਚੜ੍ਹ ਕੇ ਪਾਣੀ ਦਈਏ ਤਾਂ ਕਿ ਚੰਗਾ ਫਲ ਫਰੂਟ ਸਾਡੀਆਂ ਝੋਲੀ ਪਵੇ।
Roach Killa. Arif Lohar.